ਭਰਾ ਦਾ ਆਪਣਾ ਜਨਮ ਦਿਨ ਆ ਹੁਣ। ਜੇ ਸਾਡਾ ਭਰਾ ਪ੍ਰਾਈਜ਼ਲੈਸ ਆ ਤੇ ਭੈਣ ਕੇਕ ਵੀ ਪ੍ਰਾਈਜ਼ਲੈਸ ਨੇ ਸਾਡੇ। ਠੋਕ ਸ਼ਕੀਨੀ ਲਾਉਣੀਆਂ, ਜਿਹੜਾ ਮੱਚਦਾ ਮੱਚਦੇ ਰਹਿਣ ਦੇ। ਹੋ ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ ਸਾਡਾ। ਪਈ ਲੈ ਦਾ ਹੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਘੈਂਟ ਜਿਹੇ Vlog ਦੇ ਵਿੱਚ। ਤੇ Vlog ਦੇ ਟਾਈਟਲ ਤੇ ਥੰਬਨੇਲ ਤੁਸੀਂ ਪਤਾ ਲੱਗ ਜਾਣਾ ਅੱਜ ਆਪਣੇ ਛੋਟੇ ਭਰਾ ਦਾ ਜਨਮ ਦਿਨ ਆ, ਜਾਣੀ ਕਿ ਭੂੰਡੀ ਬਾਈ ਦਾ। ਭੂੰਡੀ ਮਤਲਬ ਕਿ ਪਿਆਰ ਨਾਲ ਕਹਿੰਦੇ ਅਸੀਂ ਵੀਰੇ, ਨਾਲ ਮੈਂ ਵੀ ਕਰਾਉਣਾ ਐਡਿਟ, ਜਾਣੀ ਕਿ ਪਿਆਰ ਨਾਲ ਅਸੀਂ ਭੂੰਡੀ ਕਹਿ ਦਿੰਦੇ ਆ।
ਐਡਿਟ ਤਾਂ ਮੈਂ ਹੀ ਕਰਨਾ, ਮੈਂ ਕਰ
ਤੇ ਰਵੀ ਆਪਣੇ ਭਰਾ ਦਾ ਨਾਮ ਰਵਿੰਦਰ ਸਿੰਘ ਐਂ ਆ ਨਾ, ਤੇ ਭਰਾ ਦਾ ਸੀਗਾ ਜਨਮ ਦਿਨ।
ਬਿਲਡਿੰਗ ਵਰਕ ਕਰ।
ਇਹ ਅੱਜ ਆਪਾਂ
ਸਾਲ ਡਰੈਸ ਦੇ ਦੋ। ਬਰਥਡੇ ਸੈਲੀਬ੍ਰੇਟ ਕਰ ਰਹੇ ਆ, ਮਤਲਬ ਕਿ ਸ਼ੁਰੂ ਆ ਕੰਮ, ਸਮਾਨ ਸਮੂਨ ਆ ਗਿਆ ਆ। ਆਪਣੇ ਵੱਡੇ ਵੀਰੇ ਹੁਣੀ ਜਿਨ੍ਹਾਂ ਦੀ ਲੋਕੇਸ਼ਨ ਆ, ਤੇ ਆ ਆਪਣੇ ਉਸਤਾਦ ਜੀ ਹੈਪੀ ਵੀਰਾ ਜੀ। ਹੋਰ ਵੀਰੇ ਕਿਵੇਂ ਹੋ, ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ।
ਤੇ ਆ ਆਪਣਾ ਛੋਟਾ ਵੀਰ ਭਰਾ ਮੇਰਾ, ਤੇ ਆ ਆਪਣੇ ਤੁਸੀਂ ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ ਮਹਾਨ ਸ਼ਖਸੀਅਤਾਂ ਨੂੰ। ਵੀਰੇ ਲੋਕੇਸ਼ਨ ਸਿਰਾ ਹੀ ਆ, ਧੰਨਵਾਦ ਵੀਰੇ ਯਾਰ ਇੰਨਾ ਅਰੇਂਜ ਕਰਨ ਲਈ।
thank you ਵੀਰੇ।
ਤੇ ਵੀਰੇ ਆਹ ਦਾ ਕੰਮ ਆਹ ਵੀਰੇ ਦਾ ਸਲੂਨ ਸਾਹਮਣੇ, ਤੇ ਆਹ ਸਾਹਮਣੇ ਆ ਬਾਈ ਹੁਣਾਂ ਦੀ ਲੋਕੇਸ਼ਨ ਆ, ਜਿਹੜਾ ਆਇਆ ਵਿਜ਼ਿਟ ਕਰਿਓ ਬਾਈ ਇੱਥੇ eight ball pool ਵੀ ਜਿੰਨਾ ਮਰਜ਼ੀ ਖੇਡਿਓ। ਤੇ ਬਾਕੀ ਆ ਭਰਾ ਦਾ ਆਪਣਾ ਜਨਮ ਦਿਨ ਆ, ਹੁਣ ਇਹਦਾ ਜਨਮ ਦਿਨ ਮਨਾਉਂਦੇ ਆ। ਸਮਾਨ ਸਮੂਨ ਆ ਗਿਆ, ਲੈ ਵੀ ਮਤਲਬ ਕੇਕ ਆਪਾਂ ਕੱਟ ਲਈਏ। ਸੌ ਲੱਗਿਆ ਲਿਖ ਰਵੀ ਲਿਖਾ ਕੇ ਲਗਾਉਂਦਾ। ਮਾਚਿਸ ਇਹਦੇ ਕੋਲ ਹੋਣੀ ਆ, ਕੱਢ ਮਾਚਿਸ ਜੇਬ ਚ, ਉਹ ਕੱਢ ਮਾਚਿਸ ਰਵੀ ਕੱਢ। ਰਵੀ ਇਹਨਾਂ ਨੇ ਰੇਟ ਲਿਖਿਆ ਦੋ ਸੌ। ਮੈਂ ਕਿਹਾ ਪ੍ਰਾਈਜ਼ਲੈਸ ਆ ਵੀਰੇ ਇਹ, ਕਿ ਨਹੀਂ ਵੀਰੇ?
ਬਿਲਕੁਲ ਬਿਲਕੁਲ ਜੀ ਬਿਲਕੁਲ।
ਜੇ ਸਾਡਾ ਭਰਾ ਪ੍ਰਾਈਜ਼ਲੈਸ ਆ ਤੇ ਭੈਣ ਕੇਕ ਵੀ ਪ੍ਰਾਈਜ਼ਲੈਸ ਨੇ ਸਾਡੇ। ਆਹ ਤਾਂ ਗਰਮੀ ਚੀਨ ਟਪਾਕ ਡਮ ਡਮ। ਲਓ ਵੀ ਸਾਰੇ ਬੈਠੇ ਆ ਅਸੀਂ,
ਲੋਕੇਸ਼ਨ ਮੈਂਸ਼ਨ ਕਰਦੀ ਇੱਥੇ।
ਝਗੜਾ ਖੜਾ
ਮੈਂ ਕਿਹਾ ਕੋਈ ਚੱਕਰ ਹੀ ਨਹੀਂ। ਚੱਲ ਚੱਲ ਮਿੱਤਰਾ ਕੱਟ ਕੇ ਆ ਜਾਓ ਵੀ ਸਾਰੇ ਜਣੇ।
ਪਹਿਲਾਂ ਮਾਰ ਦੋ ਫੂਕ।
ਚੱਲ ਵੀ ਰਵੀ ਚੱਲ। Birthday to you, happy birthday to you, happy birthday Ravi ਬਾਈ। ਜਾਨ ਆਪਣੀ ਯਾਰ ਨਾਰਾ।
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਲਵ you ਵੀਰੇ, ਲਵ you. ਆਇਆ
Happy birthday Ravi, God bless you ਭਰਾਵਾ, ਪਰਮਾਤਮਾ ਲੰਮੀਆਂ ਉਮਰਾਂ ਬਖਸ਼ੇ ਤੈਨੂੰ।
ਹੈਪੀ ਬਰਥਡੇ ਵੀਰੇ, ਪਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਨੂੰ। Happy birthday bro.
ਜਾਨੇ ਮੈਂ ਤਾਂ ਰਹੀ ਗਿਆ। ਲੈ ਵੀਰੇ
ਲਓ ਜੀ, ਬਾਈ ਵੱਲ ਵੀ ਕੈਮਰਾ ਘੁਮਾ ਦਿਓ।
ਲੈ ਮੇਰੀ ਇੱਧਰ ਹੀ ਆ। ਮੇਨ ਤਾਂ ਆਪਣਾ ਅੱਜ ਹੀਰੋ ਹੀ ਆ, ਹੀਰੋ ਉਹ ਜਾਈ ਪੁੱਛੀ ਹੋਰ।
ਹੀਰੋ Vlog ਦਾ ਹੀਰੋ ਕੈਮਰਾ ਕੈਮਰਾ ਬੱਲਾਂ 'ਚ ਵੜਿਆ ਪਿਆ ਦੇ।
ਲੈ ਵੀ ਮਿੱਤਰੋ,
ਯਾਰ ਬਾਕੀ ਤਾਂ
ਫੰਕਸ਼ਨ ਚੱਲ ਰਿਹਾ ਬਾਈ ਪੂਰਾ ਮਿੱਤਰੋ। ਬਾਕੀ ਅੱਗੇ ਹੋਰ ਵੀ Mehfla ਲੱਗਣਗੀਆਂ, ਤੁਹਾਨੂੰ ਨਾਲ ਨਾਲ ਦਿਖਾਉਣੇ ਆ ਸਾਰਾ ਕੁਝ। ਕੀ ਬਾਤ ਹੈ ਮਿੱਤਰੋ।
ਕਰਨ ਵੀਰੇ ਰਹਿ ਗਏ ਤੁਸੀਂ।
ਲੈ ਦੁਬਾਰੇ ਖਿਲਾ ਜਾਂਦੇ।
ਤੇ ਰਹਿ ਗਏ। ਇਹ ਆਪਾਂ ਖਾਂਦੇ ਆ ਇਹਨਾਂ ਤੋਂ ਬਾਅਦ, ਠੀਕ ਹੈ, ਕੱਟ ਕਰਕੇ ਬਹਿ ਜਾਓ, ਆਜੋ, ਕਰ ਲਓ
ਹਾਂ ਹਾਂ, ਬੈਠੋ ਵੀ ਸਾਰੀ ਜਾਣਾ। ਆਜੋ ਵੀਰੇ।
ਆਜੋ ਆਜੋ ਆਜੋ। ਪਲੇਟ ਤੋਂ ਅੰਦਰ
ਉਹ ਹਾਲੇ ਚੜੀ ਜਵਾਨੀ ਨਵੀਂ ਨਵੀਂ, ਹੋ ਗੇੜੀ ਐਵੇਂ ਹੀ ਨਿੱਤ ਵੱਜੂਗੀ। ਹਾਈ ਬੇਸ ਆਵਾਜ਼ ਚੱਕ ਬੂਫਰਾਂ ਦੀ, ਹੋ ਗੱਡੀ ਆਫ ਰੋਡ ਤੇ ਭੱਜੂਗੀ। ਹੋ ਪੂਰੀ ਠੋਕ ਸ਼ਕੀਨੀ ਲਾਉਣੀਆਂ, ਠੋਕ ਸ਼ਕੀਨੀ ਲਾਉਣੀਆਂ, ਜਿਹੜਾ ਮੱਚਦਾ ਮੱਚਦੇ ਰਹਿਣ ਦੇ। ਹੌਲੀ ਹੌਲੀ ਸੁਧਰ ਵੀ ਜਾਵਾਂਗੇ, ਪੂਰੀ ਤਰ੍ਹਾਂ ਵਿਗੜ ਤਾਂ ਲੈਣ ਦੇ। ਹੌਲੀ ਹੌਲੀ ਸੁਧਰ ਵੀ ਜਾਵਾਂਗੇ, ਪੂਰੀ ਤਰ੍ਹਾਂ ਵਿਗੜ ਤਾਂ ਲੈਣ ਦੇ। ਹੋ ਟਿੱਚ ਦੱਸਦੇ ਬੰਦੇ ਭੋਲੇ ਨੂੰ, ਅਸੀਂ ਭੋਲਾਪਨ ਹੀ ਖੋ ਗਿਆ। ਜੈਸਾ ਰੰਗ ਦਿਖਾਉਂਦੀ ਦੁਨੀਆ ਏ, ਆਪਾਂ ਉਸੇ ਰੰਗ ਦੇ ਹੋ ਗਏ ਹਾਂ। ਹੋ ਲੋਕੀ ਮਾੜਾ ਸਾਨੂੰ ਆਖਦੇ, ਚੱਲ ਕੋਈ ਨਹੀਂ ਕਹਿੰਦੇ ਰਹਿਣ ਦੇ। ਹੌਲੀ ਹੌਲੀ ਸੁਧਰ ਵੀ ਜਾਵਾਂਗੇ, ਪੂਰੀ ਤਰ੍ਹਾਂ ਵਿਗੜ ਤਾਂ ਲੈਣ ਦੇ। ਲਾਸਟ ਅੰਤਰਾ ਵੀ ਕਹਿੰਦਾ, ਹੋ ਥੋੜਾ ਟਾਈਮ ਲੱਗੂ ਹਾਲੇ ਸ਼ੁਰੂ ਹੋਏ, ਦੇਖੀ ਹੌਲੀ ਹੌਲੀ ਛਾਉਣਾ ਏ।
ਚੱਕੋ ਵੀਰੇ। ਬੈਠੋ, ਕੋਈ ਨਾ, ਮੈਂ ਇੱਧਰ ਆ ਤਾਂ ਲੈ ਲਓ ਖਾਣ ਲਈ।
ਕੱਢੀ ਟੌਪ ਲੋਕੇਸ਼ਨ ਗੂਗਲ ਤੇ, ਨਾਮ ਪੈਰੋਂ ਮੁੰਨੇ ਦਾ ਆਉਣਾ ਏ। ਹੋ ਕਦੋਂ ਅੰਬਰਾਂ ਤੇ ਦੇਖੀ ਛਾਊਗਾ, ਪੈਰ ਧਰਤੀ ਉੱਤੇ ਰਹਿਣਗੇ। ਹੌਲੀ ਹੌਲੀ ਸੁਧਰ ਵੀ ਜਾਵਾਂਗੇ, ਪੂਰੀ ਤਰ੍ਹਾਂ ਵਿਗੜ ਤਾਂ ਲੈਣ ਦੇ। ਇਹ ਆ ਕਹਿੰਦਾ, ਹੋ ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਹੋ ਜਿਵੇਂ ਉਜੜਿਆ ਅਸੀਂ ਓਵੇਂ ਉਜੜੇ ਨਾ ਕੋਈ। ਹੋ ਕਿੱਦਾਂ ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ, ਹੋ ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ। ਜਦੋਂ ਬੰਦੇ ਟੁੱਟ ਜਾਂਦੀ ਹੈ, ਬੰਦਾ ਸੋਚਦਾ ਵੀ ਯਾਰ ਜਦੋਂ ਮਿਲੇ ਸੀਗੇ ਕਿੰਨਾ ਮਤਲਬ ਮਾਹੌਲ ਸੀਗਾ, ਇੱਥੇ ਮਿਲੇ ਸੀ ਅਸੀਂ ਉੱਥੇ ਮਿਲੇ ਸੀ, ਮੈਨੂੰ ਪਹਿਲੀ ਵਾਰੀ ਲੁੱਕ ਕੇ ਦੇਖਿਆ ਜਾਂ ਕਿਵੇਂ ਦੇਖਿਆ ਹਨਾ। ਕਹਿੰਦਾ ਫਿਰ ਬੰਦਾ ਸੋਚਦਾ, ਹੋ ਜਦੋਂ ਜੁੜੇ ਸੀ ਤਾਂ ਡਾਡੀਆਂ ਵਸੀਲੀਆਂ ਦੇ ਵਾਂਗ, ਹੋ ਜਦੋਂ ਖਿੰਡਣ ਤੇ ਆਏ ਖਿੰਡੇ ਤੀਲੀਆਂ ਦੇ ਵਾਂਗ, ਹੋ ਮਜਬੂਰੀ ਸੀ ਜਾਂ ਲਾਰਾ ਸਾਡਾ ਰੱਬ ਜਾਣਦਾ, ਹੋ ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ। ਪਰ ਜਦੋਂ ਸਾਰਾ ਕੁਝ ਹੋ ਜਾਂਦਾ ਆਪਾਂ ਦੇਖ ਲੈਣਾ ਵੀ ਯਾਰ ਉਹ ਨਵਿਆਂ ਨਾਲ ਜੁੜ ਗਿਆ ਯਾਰ, ਉਹਨੇ ਹਨਾ ਆਪਾਂ ਨੂੰ ਛੱਡਤਾ, ਨਵੇਂ ਲੱਭੇ ਹੋਣਗੇ ਆਪ ਸਾਡੇ ਤੋਂ ਵੀ ਵਧੀਆ ਲੱਭ ਗਿਆ ਤੈਨੂੰ। ਕਹਿੰਦਾ ਇਹਨਾਂ ਨਵਿਆਂ ਦੇ ਨਸ਼ਿਆਂ 'ਚ ਚੂਰ ਹੋ ਗਏ, ਕਿਹੜੀ ਗੱਲ ਪਿੱਛੇ ਸਾਨੂੰ ਛੱਡ ਦੂਰ ਹੋ ਗਏ, ਨਵਿਆਂ ਦੇ ਨਸ਼ਿਆਂ 'ਚ ਚੂਰ ਹੋ ਗਏ, ਕਿਹੜੀ ਗੱਲ ਪਿੱਛੇ ਸਾਨੂੰ ਛੱਡ ਦੂਰ ਹੋ ਗਏ। ਕਹਿੰਦਾ ਹੋ ਮਜਬੂਰੀ ਸੀ ਜਾਂ ਲਾਰਾ ਸਾਡਾ ਰੱਬ ਜਾਣਦਾ, ਹੋ ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ। ਓਕੇ ਰਿਪੋਰਟਾਂ ਵੀਰੇ ਸਾਰਿਆਂ ਦੀਆਂ,
ਐਨ ਓਕੇ ਜੀ, ਓਕੇ।
ਫਨ ਵੀ ਕਰ ਲਿਆ, ਸ਼ਨ ਵੀ ਕਰ ਲਿਆ, ਖਾ ਵੀ ਲਿਆ, ਪੀ ਵੀ ਲਿਆ, ਗਾ ਵੀ ਲਿਆ, ਤੇ ਸਾਰੀਆਂ ਰਿਪੋਰਟਾਂ ਓਕੇ ਆ।
ਗਾ ਵੀ ਲਿਆ।
ਬਾਕੀ ਮਿਲਦਾ ਤੁਹਾਨੂੰ ਅਗਲੇ ਘੈਂਟ ਜਿਹੇ Vlog ਦੇ ਵਿੱਚ। ਜਨਮ ਦਿਨ ਸਾਡੇ ਬਹੁਤ ਨੇ ਹਜੇ, ਆਹ ਭਰਾ ਦਾ ਵੀ ਜਨਮ ਦਿਨ ਆ ਰਿਹਾ ਵਾ, ਜਨਮ ਦਿਨ ਵਾਧੂ ਇਹਦਾ ਹਜੇ। ਤੇਰਾ ਕਦੋਂ ਆ ਵੀ?
ਜਨਵਰੀ ਚ।
ਜਨਵਰੀ ਇਹਦਾ ਹਜੇ ਲੈ ਲੇਟ ਜੰਮਣਾ ਹੈ ਥੋੜਾ ਜਿਹਾ। ਤੇ ਬਾਕੀ ਫਨ ਸ਼ਨ ਪੂਰਾ ਹੋ ਗਿਆ।
ਇਹਦੇ ਹੁਣ ਚ ਹਜੇ ਪਏ ਨੇ ਚਾਰ ਕੁ ਮਹੀਨੇ।
ਆ ਆਪਣੇ ਭਰਾ ਸਾਰੇ, ਧੰਨਵਾਦ ਵੀਰੇ ਸਾਰਿਆਂ ਦਾ ਯਾਰ। ਪੱਕੀ ਲਵੀ ਤੇਰਾ ਭਰਾ ਵੱਧ ਭੁੰਡੀ ਸਾਹਿਬ, ਤੁਹਾਡਾ ਧੰਨਵਾਦ ਵੱਧ, ਤੁਸੀਂ ਸਾਨੂੰ ਇੰਨਾ ਇੰਜੋਏ ਕਰਾਇਆ, ਤੁਹਾਡੇ ਕਰਕੇ ਅਸੀਂ ਅੱਜ ਐ ਮਹਿਫਲ ਸਜਾਈ ਆ। ਬਾਕੀ ਵੀਰੇ ਧੰਨਵਾਦ ਤੁਹਾਡਾ ਸਾਰਾ, ਜਿਹੜੇ ਜਿਹੜੇ ਸਾਨੂੰ ਦੇਖਦੇ, ਸਾਨੂੰ ਝੱਲਦੇ ਹੋ ਤੁਸੀਂ, ਕਿਉਂਕਿ ਪ੍ਰੋਫੈਸ਼ਨਲ ਤਾਂ ਹੈ ਨਹੀਂ। ਤੇ ਬਾਕੀ ਮਿਲਦੇ ਤੁਹਾਨੂੰ ਅਗਲੇ ਘੈਂਟ ਜਿਹੇ Vlog ਤੇ। ਬਾਕੀ ਆਹ Vlog ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਤੇ ਕਰੇ ਇੰਜੋਏ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਕੀ ਕੀ ਗਲਤੀਆਂ ਹੋਈਆਂ, ਕੀ ਕੀ ਆ ਕਿਵੇਂ ਨਹੀਂ। ਤੇ ਬਾਕੀ ਮਿਲਦੇ ਤੁਹਾਨੂੰ ਘੈਂਟ ਜਿਹੇ ਅਗਲੇ Vlog ਦੇ ਵਿੱਚ। ਤੇ ਵੀਰੇ ਸਾਰਿਆਂ ਨੂੰ ਬਾਏ ਕਹਿ ਦਿਓ ਇੱਕ ਵਾਰੀ।
ਬਾਏ ਬਾਏ ਵੀਰੇ, ਬਾਏ।
ਬਾਏ ਬਾਏ, ਓਕੇ ਜੀ। ਲਿਆ ਸਟਿੱਕਰ ਹੀ ਮਾਰਾਂ ਮੈਂ, ਕਿਵੇਂ ਮਾਰਨਾ ਵੀਰੇ? ਹਾਂ।
ਸਾਡੇ ਹੱਥ ਕੋਲੇ ਕਰ ਲਓ ਉਰੇ।
ਲੈ ਵੀ ਪਈ ਲੈ ਦਾ।
ਹੋਰ ਕੋਲੇ ਕਰ ਲਓ, ਹੋਰ ਸੈਂਟਰ 'ਚ ਮਾਰਨੀ ਆ ਜਮਾ। ਇਹਦਾ ਹਿੱਲ ਜਾਣੀਆਂ।
ਅੱਛਾ ਇੱਥੇ ਪਈ ਲੈ ਦਾ ਹੁਣ।
ਕੁਛ ਨਹੀਂ ਹੋਣਾ ਤੇਤੋਂ।
ਓਏ ਵੀਰੇ ਚੈੱਕ ਕਰ, ਇੱਕ ਹੋਰ ਇੱਕ ਹੋਰ ਵੀਰੇ, ਇੱਕ ਹੋਰ ਚੈੱਕ ਕਰ ਵੀਰੇ।
ਹੋ ਗਿਆ।
ਇਹ ਔਰ ਇੱਕ ਇੱਕ ਉਹ ਖੁੰਝੀ ਵੀ ਜਾਊਗੀ ਹੁਣ। ਰੁਕੇ ਵੀਰੇ, ਹੁਣ ਇਹ ਇਹ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਜਾ। ਇੱਕ ਮਿੰਟ ਰੁਕ ਜਾ।
ਕੋਲ ਹੱਥ ਹੱਥ ਕੋਲ ਕਰ।
ਓਕੇ।
ਚੱਲ।
ਓਏ ਵਨ ਮੋਰ, ਵਨ ਮੋਰ।
ਓ ਯਾਰ ਰਹਿ ਗਏ।
One more, one more.
ਉਹ ਭੈਣ।